ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੋਤੀ ਜੋਤ ਸਮਾ ਜਾਂਦੇ ਹੈ ਤੇ ਸੁਭਾਵਿਕ ਸੀ ਕਿ ਸਿੱਖਾਂ ਦੇ ਮਨ ਵਿੱਚ ਨਿਰਾਸ਼ਤਾ ਜਿਹੜੀ ਉਹ ਆ ਜਾਂਦੀ ਹੈ, ਪਰ ਭਾਈ ਮਣੀ ਸਿੰਘ ਹੋਣਾ ਨੇ ਉਸ ਵੇਲੇ ਯੋਗ ਅਗਵਾਈ ਕੀਤੀ। 1709 ਈਸਵੀ ਦੇ ਵਿੱਚ ਵਿਸਾਖੀ ਦਾ ਪੁਰਬ ਜਿਹੜਾ ਸੀ ਉਹ ਸ੍ਰੀ ਦਰਬਾਰ ਸਾਹਿਬ ਵਿੱਚ ਮਨਾਇਆ ਗਿਆ। ਨਾਲੇ ਉਹਨਾਂ ਨੇ ਪਾਵਨ ਗੁਰਬਾਣੀ ਜਿਹੜੀ ਸੀ Sikh ਸੰਗਤਾਂ ਨੂੰ ਸੁਣਾਈ, ਸਾਖੀਆਂ ਸੁਣਾਉਣੀਆਂ, ਨਾਲੇ ਗੁਰਬਾਣੀ ਦੀ ਵਿਚਾਰ ਕਰਕੇ ਦੱਸਣੀ ਤੇ ਸਿੱਖਾਂ ਨੂੰ ਨਿਰਾਸ਼ਤਾ ਦੇ ਵਿੱਚੋਂ ਕੱਢ ਕੇ ਚੜ੍ਹਦੀ ਕਲਾ ਵਾਲੇ ਪਾਸੇ ਨੂੰ ਪ੍ਰੇਰਿਤ ਕਰਨਾ। ਤਾਂ ਉਸ ਵੇਲੇ ਇੱਕ ਘਟਨਾ ਵੀ ਵਾਪਰਦੀ ਹੈ ਕਿ ਅੰਮ੍ਰਿਤਸਰ ਸਾਹਿਬ ਦੀ ਧਰਤੀ ਦੇ ਉੱਪਰ ਇੱਕ ਜਿਹੜਾ ਮਹਾਜਨ ਸੀ ਜਿਹਦਾ ਨਾਂ ਚੂੜਮੱਲ ਹੈ, ਜਿਹਦੇ ਕੋਲ ਧਨ ਦੌਲਤ ਜ਼ਿਆਦਾ ਸੀ, ਉਹਦਾ ਪੁੱਤਰ ਰਾਮੂ ਮੱਲ ਜਿਹੜਾ ਉਹ ਸਿੱਖਾਂ ਦੇ ਇੱਕ ਜਥੇ ਨਾਲ ਖੈਬੜ ਜਾਂਦਾ ਹੈ। ਭਾਵੇਂ ਸਿੱਖਾਂ ਨੇ ਬਹੁਤ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਵੀ ਇਵੇਂ ਜਿਹੜਾ ਉਹ ਖੈਬੜੀ ਦਾ ਨਹੀਂ ਹੁੰਦਾ, ਕੋਈ ਗੱਲ ਨਹੀਂ, ਜੋ ਹੋ ਗਿਆ ਇਹਨੂੰ ਛੱਡ ਦੇਣਾ ਚਾਹੀਦਾ। ਲੇਕਿਨ ਚੂੜਮੱਲ ਜਿਹੜਾ ਇਹ ਪੱਟੀ ਦੇ ਹਾਕਮ ਹਰ ਸਹਾਇ ਦੇ ਕੋਲ ਜਾਂਦਾ ਹੈ। ਹਰ ਸਹਾਇ ਫੌਜ ਲੈ ਕੇ ਆਉਂਦਾ ਹੈ ਤੇ ਉਹਦੇ ਵਿੱਚ ਭਾਈ ਮਣੀ ਸਿੰਘ ਜੀ ਯੋਗ ਅਗਵਾਈ ਕਰਦੇ ਹੈ ਤੇ ਹਰ ਸਹਾਇ ਮਾਰਿਆ ਜਾਂਦਾ ਹੈ। ਚੂੜਮੱਲ ਇੱਥੇ ਨਹੀਂ ਰੁਕਿਆ, ਉਹ ਫਿਰ ਲਾਹੌਰ ਦੇ ਸੂਬੇਦਾਰ ਦੇ ਕੋਲ ਜਾਂਦਾ ਹੈ ਤੇ ਲਾਹੌਰ ਦਾ ਸੂਬੇਦਾਰ ਜਿਹੜਾ ਸੀ ਉਸ ਵੇਲੇ ਇਹ ਦੇਵਾ ਰਾਮ ਨੂੰ ਫੌਜ ਦੇ ਕੇ ਭੇਜਦਾ ਹੈ। ਦੇਵਾ ਰਾਮ ਅੰਮ੍ਰਿਤਸਰ ਦੀ ਧਰਤੀ ਤੇ ਚੜ੍ਹਾਈ ਕਰਕੇ ਆਉਂਦਾ ਹੈ। ਇੱਧਰ ਭਾਈ ਮਣੀ ਸਿੰਘ ਜੀ, ਉਹਨਾਂ ਦੇ ਨਾਲ ਭਾਈ ਤਾਰਾ ਸਿੰਘ ਵਾਂ ਇਤਿਆਦਿਕ ਜਿਹੜੇ Sikh ਸਨ, ਅੱਗੋਂ ਬੜੀ ਬਹਾਦਰੀ ਨਾਲ ਮੁਕਾਬਲਾ ਕਰਦੇ ਹੈ ਤੇ ਉਸ ਵੇਲੇ ਦੇਵਾ ਰਾਮ ਮਾਰਿਆ ਜਾਂਦਾ ਹੈ। ਲਾਹੌਰ ਦੀ ਫੌਜ ਜਿਹੜੀ ਵਾਪਸ ਦੌੜ ਜਾਂਦੀ, ਸਿੱਖਾਂ ਦੀ ਜਿੱਤ ਹੁੰਦੀ ਹੈ। ਇਹ ਜਿੱਤ ਇੱਕ ਸਿੱਖਾਂ ਦੇ ਵਿੱਚ ਇੱਕ ਨਵਾਂ ਜਜ਼ਬਾ ਭਰਦੀ, ਇੱਕ ਨਵਾਂ ਜੋਸ਼ ਭਰਦੀ ਹੈ, ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਸਿੱਖਾਂ ਦੀ ਇਹ ਪਹਿਲੀ ਜਿੱਤ ਸੀ ਔਰ Sikh ਜਿਹੜੇ ਨਿਰਾਸ਼ਤਾ ਦੇ ਆਲਮ ਵਿੱਚ ਜਾ ਚੁੱਕੇ ਸਨ, ਦੁਬਾਰਾ ਚੜ੍ਹਦੀ ਕਲਾ ਵਾਲੇ ਪਾਸੇ ਨੂੰ ਆ ਗਏ। ਇੱਕ ਹੋਰ ਗੱਲ ਬੜੀ ਕਾਬਲੇ ਗੌਰ ਹੈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਮੇਂ ਤੱਕ ਸਿੱਖਾਂ ਨੇ ਕੋਈ ਹਮਲਾ ਨਹੀਂ ਕੀਤਾ ਕਿ ਅਸੀਂ ਕਿਸੇ ਤੇ ਕਬਜ਼ਾ ਕਰਨਾ ਹੈ। ਸਿੱਖਾਂ ਨੇ ਸਰਕਾਰ ਨੂੰ ਟੈਕਸ ਵੀ ਭਰਿਆ ਤੇ ਭਰਦੇ ਰਹੇ, ਲੇਕਿਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਤੇ 1709 ਦੀ ਜੰਗ ਤੋਂ ਬਾਅਦ ਸਿੱਖਾਂ ਦੇ ਮਨ ਅੰਦਰ ਖਿਆਲ ਆਇਆ ਵੀ ਹੁਣ ਸਿੱਖਾਂ ਨੂੰ ਰਾਜਸੀ ਸੱਤਾ ਦੇ ਉੱਪਰ ਕਾਬਜ਼ ਹੋਣਾ ਪਵੇਗਾ ਤੇ ਸਿੱਖਾਂ ਨੇ ਟੈਕਸ ਦੇਣਾ ਜਿਹੜਾ ਸੀ ਉਹ ਵੀ ਬੰਦ ਕਰਤਾ, ਭਾਵੇਂ ਕਿ ਹਕੂਮਤ ਤੋਂ ਬਿਲਕੁਲ Sikh ਬਾਗੀ ਹੋ ਚੁੱਕੇ ਸਨ। ਇਸ ਤੋਂ ਬਾਅਦ ਦੌਰ ਆਉਂਦਾ ਹੈ ਬਾਬਾ ਬੰਦਾ ਸਿੰਘ ਬਹਾਦਰ ਦਾ। ਉਹ ਬੜੀ ਚੜ੍ਹਦੀ ਕਲਾ ਦੇ ਨਾਲ ਆਣ ਕੇ Punjab ਦੇ ਵਿੱਚ Khalsa ਰਾਜ ਦੀ ਸਥਾਪਨਾ ਕਰਦੇ ਹੈ।